ਸ਼੍ਰੀ ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕੱਲ੍ਹ ਇੱਕ ਕਾਨਫਰੰਸ ਕੀਤੀ ਗਈ ਜੋ ਨੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਨੇ ਜਿਹੜੇ ਦਲਜੀਤ ਸਿੰਘ ਚੀਮਾ, ਡਾਕਟਰ ਦਲਜੀਤ ਚੀਮਾ, ਜਿਹੜੇ ਅਕਸਰ ਹੀ ਬੜੀ ਹੀ ਜ਼ਿਆਦਾ ਬੇਰੁਖੀ ਕਹਿ ਲਈਏ ਜਾਂ ਫਿਰ ਕਹਿ ਲਈਏ ਕਿ ਗਲਤ ਜਿਹੜੀ ਹੈ ਸ਼ਬਦਾਵਲੀ ਹਮੇਸ਼ਾ ਵਰਤਦੇ ਸਾਹਮਣੇ ਆ ਰਹੇ ਨੇ Giani Harpreet Singh ji. ਜਿੱਥੇ ਸ਼੍ਰੋਮਣੀ Akali Dal ਦੇ ਵਿੱਚ ਜਿਹੜੇ ਆਪਦੇ ਆਪ ਨੂੰ ਜਰਨੈਲ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ, ਉਹ ਅਕਸਰ ਹੀ ਜਿਹੜੇ ਜਥੇਦਾਰਾਂ ਦਾ ਰੁਤਬਾ ਨੀਵਾਂ ਵਿਖਾਉਂਦੇ ਨਜ਼ਰ ਆਉਂਦੇ ਨੇ। ਉਹਨਾਂ ਵੱਲੋਂ ਜਿਹੜੀ ਹੈ ਹਮੇਸ਼ਾ ਹੀ ਬੇਰੁਖੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਜਿੱਥੇ ਡਾਕਟਰ ਦਲਜੀਤ ਚੀਮਾ ਨੇ ਜਿਹੜਾ ਹੈ ਗਲਤ ਸ਼ਬਦ ਵਰਤੇ Giani Harpreet Singh ji ਲਈ, ਜਿਨ੍ਹਾਂ ਨੂੰ ਇੱਕ ਮਰਾਸੀ ਤੱਕ ਕਹਿ ਦਿੱਤਾ। ਦੂਸਰੇ ਪਾਸੇ ਗੱਲ ਕਰੀਏ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਆਪਦੇ ਆਪ ਨੂੰ ਜਰਨੈਲ ਕਹਿੰਦੇ ਨੇ, ਉਹਨਾਂ ਵੱਲੋਂ ਕਿੰਨੀ ਕੁ ਜਥੇਦਾਰਾਂ ਦੀ ਇੱਜ਼ਤ ਕੀਤੀ ਜਾਂਦੀ ਹੈ। ਇੱਕ ਪਾਸੇ ਜਥੇਦਾਰ ਆਉਂਦੇ ਤਾਂ ਹਾਥੀ ਤੇ ਨੇ, ਲੇਕਿਨ ਉਹਨਾਂ ਨੂੰ ਜਦੋਂ ਜਾਣਾ ਪੈਂਦਾ ਤਾਂ ਉਹਨਾਂ ਨੂੰ ਇੱਕ ਟੁੱਟਾ ਸਾਈਕਲ ਤੱਕ ਨਸੀਬ ਨਹੀਂ ਹੁੰਦਾ, ਜਿਸ ਤਰ੍ਹਾਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet Singh ji ਨਾਲ ਹੋਇਆ। ਲੋਕ ਬੜੀ ਚੰਗੀ ਤਰ੍ਹਾਂ ਜਾਣਦੇ ਆ ਕਿਸ ਤਰ੍ਹਾਂ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਪਿਤਾ ਜੀ ਨੇ ਸੀਗੇ ਪ੍ਰਕਾਸ਼ ਸਿੰਘ ਬਾਦਲ, ਕਿਸ ਤਰ੍ਹਾਂ ਉਹਨਾਂ ਨੇ ਜਿਹੜਾ ਸਰਸੇ ਵਾਲੇ ਬਾਬੇ ਨੂੰ ਜਿਹੜਾ ਮਾਫੀਨਾਮਾ ਦਵਾਇਆ। ਤਾਂ ਕਾਫੀ ਲੋਕਾਂ ਦੇ ਇਹ ਜਾਗਰੂਕ ਨੇ ਕਿ ਕਿੰਨੀ ਕੁ ਜਿਹੜੀ ਹੈ ਜਥੇਦਾਰਾਂ ਦੀ ਇੱਜ਼ਤ ਬਣਾਈ ਰੱਖੀ ਹੈ ਸ਼੍ਰੋਮਣੀ Akali Dal ਦੇ ਸੁਖਬੀਰ ਸਿੰਘ ਬਾਦਲ ਨੇ। ਲੇਕਿਨ ਦੂਸਰੇ ਪਾਸੇ ਗੱਲ ਕਰਦੇ ਹਾਂ ਜੀ, ਕੱਲ੍ਹ ਲੌਂਗੋਵਾਲ ਦੇ ਵਿੱਚ ਜਿੱਥੇ ਵੱਡੀ ਬਰਸੀ ਮਨਾਈ ਗਈ, ਉੱਥੇ ਹੀ ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਨੇ, ਉਹਨਾਂ ਨੇ ਵੀ ਕਾਫੀ ਉੱਥੇ ਹੱਦ ਤੋਂ ਜ਼ਿਆਦਾ ਵੱਧ ਗੱਲਾਂ ਕੀਤੀਆਂ, ਜਿੱਥੇ ਕਾਫੀ ਕੁਛ Giani Harpreet Singh ji ਲਈ ਬੋਲਿਆ ਗਿਆ। ਉਹਨਾਂ ਨੇ ਕਿਹਾ ਕਿ ਜਿਹੜੀ 2 ਦਸੰਬਰ 2024 ਤੋਂ ਬਣੀ ਹੋਈ ਕਮੇਟੀ ਹੈ, ਉਹ ਪਹਿਲਾਂ ਹੀ ਪ੍ਰੀ ਪਲਾਨ ਸੀ, ਕਿਉਂਕਿ ਪਹਿਲਾਂ ਹੀ ਜਿਹੜੇ ਨੇ ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦੇ ਘਰ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਤੇ ਉੱਥੇ ਹੀ ਇਹ ਜਿਹੜੀ ਹੈ ਪਹਿਲਾਂ ਹੀ ਜਿਹੜੀ ਕਮੇਟੀ ਬਣਾ ਲਈ ਗਈ ਸੀ। ਕਾਫੀ ਕੁਛ ਜਿਹੜੇ ਚੰਦੂਮਾਜਰਾ ਨੇ ਉਹ ਵੀ ਬੋਲਦੇ ਨਜ਼ਰ ਆਏ, ਜਿੱਥੇ ਤੁਸੀਂ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਜਿਹੜੀਆਂ ਨੇ ਜਾ ਕੇ ਇੱਕ ਭੜਕਾਊ ਜਾਂ ਫਿਰ ਕਹਿ ਲਈਏ ਇੱਕ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਦੂਸਰੇ ਪਾਸੇ ਗੱਲ ਕਰ ਲਈਏ, ਜਿਹੜੇ Giani Harpreet Singh ji ਨਵੇਂ ਬਣੇ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ, ਉਹਨਾਂ ਵੱਲੋਂ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਆਉਣ ਵਾਲੀ ਸਿਆਸਤ ਦੇ ਵਿੱਚ ਕਿੰਨੇ ਕੁ ਸਰਗਰਮ ਰਹਿ ਸਕਦੇ ਆ, ਤਾਂ ਉਹਨਾਂ ਨੇ ਫਿਰ ਵੀ ਕਿਹਾ ਕਿ ਮੈਂ ਕੋਈ ਸਰਪੰਚੀ ਦੀਆਂ ਵੋਟਾਂ ਨਹੀਂ ਲੜਨ ਆਇਆ, ਮੈਂ ਕੋਈ ਲੋਕ ਸਭਾ ਦੀਆਂ ਵੋਟਾਂ ਨਹੀਂ ਲੜਨ ਆਇਆ, ਮੈਂ ਕੋਈ 2027 ਦੀਆਂ ਵਿਧਾਇਕ ਸਭਾ ਦੀਆਂ ਵੋਟਾਂ ਨਹੀਂ ਲੜਨ ਆਇਆ, ਮੈਂ ਸਿਰਫ ਪੰਥ ਨੂੰ ਜੋੜਨ ਆਇਆ, ਪੰਥ ਦੇ ਲੋਕਾਂ ਦੇ ਹੱਕ ਦੇ ਵਿੱਚ ਮੈਂ ਇਸ ਜਿਹੜੀ ਵੱਡੀ ਸੀਟ ਕਬੂਲੀ ਹੈ। ਤਾਂ ਦੂਸਰੇ ਪਾਸੇ ਜਿੱਥੇ ਉਹ ਵਾਰ-ਵਾਰ ਇਹ ਬਿਆਨ ਦਿੰਦੇ ਨਜ਼ਰ ਆਉਂਦੇ ਨੇ, ਲੇਕਿਨ ਸਦਾ ਹੀ ਜਿਹੜਾ ਹੈ, ਜਿਹੜਾ ਸੁਖਬੀਰ ਸਿੰਘ ਦਾ ਧੜਾ ਹੈ, ਉਹਦੇ ਵੱਲੋਂ ਲਗਾਤਾਰ ਭੰਡਿਆ ਜਾ ਰਿਹਾ ਹੈ ਜਥੇਦਾਰ Giani Harpreet Singh ਜੀ ਨੂੰ। ਜੇਕਰ Giani Harpreet Singh ਜੀ ਦੇ ਬਾਰੇ ਇਹ ਵੀ ਗੱਲ ਕਹਿ ਦਿੱਤਾ ਗਿਆ ਕਿ ਜਿਹੜਾ ਬੀਬਾ ਸਤਵੰਤ ਕੌਰ ਹੈ ਜਾਂ ਫਿਰ ਜਿਹੜਾ ਮਨਪ੍ਰੀਤ ਇਆਲੀ ਨੇ, ਉਹ ਨਹੀਂ ਚਾਹੁੰਦੇ ਸੀ ਕਿ Giani Harpreet Singh ਜੀ ਪ੍ਰਧਾਨ ਬਣਨ, ਲੇਕਿਨ ਉਹਨਾਂ ਵੱਲੋਂ ਜਿਹੜੇ ਮਨਪ੍ਰੀਤ ਇਆਲੀ ਤੇ ਬੀਬਾ ਸਤਵੰਤ ਕੌਰ ਵੱਲੋਂ ਵੀ ਜਿਹੜੇ ਬਿਆਨ ਨਿਕਲ ਕੇ ਆਏ, ਉਹ ਕਹਿੰਦੇ ਅਸੀਂ ਨਵੇਂ ਸ਼੍ਰੋਮਣੀ Akali Dal ਦੇ ਪ੍ਰਧਾਨ ਜਿਹੜੇ ਬਣੇ ਨੇ Giani Harpreet Singh ਜੀ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਜਿੱਥੇ ਮੁੱਖ ਦਫ਼ਤਰਾਂ ਦੀ ਗੱਲ ਹੋਈ, ਜਿੱਥੇ ਸ਼੍ਰੋਮਣੀ Akali Dal ਦੇ ਜਿਹੜੇ ਨੇ ਨਿਸ਼ਾਨ ਲੈਣ ਦੀ ਗੱਲ ਕੀਤੀ ਗਈ Giani Harpreet Singh ਜੀ ਵੱਲੋਂ, ਲੇਕਿਨ ਉੱਥੇ ਹੀ ਭੜਕਾਊ ਤੇ ਗਲਤ ਜਿਹੜੀ ਹੈ ਸ਼ਬਦਾਵਲੀ ਵਰਤੀ ਗਈ ਹੈ ਡਾਕਟਰ ਦਲਜੀਤ ਚੀਮਾ ਵੱਲੋਂ ਗੱਲ ਕਰ ਲਈਏ ਜਾਂ ਫਿਰ ਕਹਿ ਲਈਏ ਕਿ ਸੁਖਬੀਰ ਸਿੰਘ ਦਾ ਧੜਾ ਜਿਹੜਾ ਹੈ ਲਗਾਤਾਰ Giani Harpreet Singh ਜੀ ਨੂੰ ਗਲਤ ਸਾਬਤ ਕਰਦਾ ਨਜ਼ਰ ਆ ਰਿਹਾ ਹੈ। ਲੇਕਿਨ ਕੌਮ ਦੀ ਗੱਲ ਕੀਤੀ ਹੈ, ਹੁਕਮਨਾਮਿਆਂ ਦੀ ਗੱਲ ਕੀਤੀ ਹੈ, ਹੁਕਮਨਾਮੇ ਲੈ ਕੇ ਤੁਰੇ ਨੇ ਜਿਹੜੇ Giani Harpreet Singh ਜੀ ਨੇ। ਉਹਨਾਂ ਨੇ ਕਿਹਾ ਕਿ ਅਸੀਂ ਲੋਕਤੰਤਰ, ਜਿਹੜੇ ਲੋਕ ਪੰਥ ਨਾਲ ਜੁੜੇ ਨੇ, ਅਸੀਂ ਪੰਥ ਦੀ ਸੇਵਾ ਕਰਨ ਵਾਸਤੇ ਇਹਨਾਂ ਹੁਕਮਨਾਮਿਆਂ ਤੇ ਤੁਰਨਾ ਹੈ, ਨਾ ਕਿ ਜਿਨ੍ਹਾਂ ਨੂੰ ਧਾਰਮਿਕ ਸਜ਼ਾਵਾਂ ਲਾਈਆਂ ਗਈਆਂ, ਜਿਹੜੇ ਬਾਗੀ ਹੋਏ, ਜਿਨ੍ਹਾਂ ਨੇ ਹੁਕਮਨਾਮਿਆਂ ਨੂੰ ਨਹੀਂ ਮੰਨਿਆ, ਉਹਨਾਂ ਵਾਂਗ ਅਸੀਂ ਜਿਹੜੇ ਆਪਦੇ ਲੋਕਾਂ ਦੇ ਨਾਲ ਝੂਠੇ ਸੱਚੇ ਵਾਅਦੇ ਨਹੀਂ ਕਰ ਸਕਦੇ। ਅਸੀਂ ਸਿਰਫ ਲੋਕਤੰਤਰ ਲਈ ਆਏ ਆ, ਪੰਥ ਦੇ ਲੋਕਾਂ ਲਈ ਆਏ ਆ, ਪੰਥ ਨੂੰ ਜੋੜਨ ਆਏ ਆ। ਤੇ ਦੂਸਰੇ ਪਾਸੇ ਜਿਹੜੇ ਹੈ ਸਦਾ ਲਈ ਜਿਹੜੇ ਨੇ ਭੰਡਦੇ ਸਾਹਮਣੇ ਆ ਰਹੇ ਨੇ ਸੁਖਬੀਰ ਸਿੰਘ ਬਾਦਲ। ਲੇਕਿਨ ਇਹ ਆਉਣ ਵਾਲਾ ਟਾਈਮ ਹੀ ਦੱਸੇਗਾ ਕਿ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਦੀ ਜਿਹੜੀ ਹੈ ਸ਼ਬਦਾਵਲੀ ਵਰਤੀ ਜਾ ਰਹੀ ਹੈ ਉਹਨਾਂ ਦੇ ਸਾਥੀਆਂ ਵੱਲੋਂ, ਉਹ ਕਿੰਨੀ ਕੁ ਟਾਰਗੇਟ ਕਰ ਸਕਦੀ ਹੈ ਜਿਹੜੇ ਨਵੇਂ ਬਣੇ Giani Harpreet Singh ਜੀ ਨੇ।